ਸਮਰਾਲਾ ਪੁਲਿਸ ਦੇ ਵੱਲੋਂ ਅੱਜ ਸਵੇਰੇ ਤੜਕਸਾਰ ਕਰੀਬ 5:30 ਵਜੇ ਆਪਰੇਸ਼ਨ ਕੈਸੋ ਚਲਾਇਆ ਗਿਆ ਤੇ ਜਿਸ ਦੇ ਅਧੀਨ ਸਮਰਾਲਾ ਦੇ 6 ਪਿੰਡਾਂ ਅਤੇ ਸ਼ਹਿਰ ਦੇ ਦੋ ਇਲਾਕਿਆਂ ਬੋਦਲ ਰੋਡ ਅਤੇ ਦੁਰਗਾ ਮਾਤਾ ਮੰਦਿਰ ਰੋਡ ਤੇ ਛਾਪੇਮਾਰੀ ਕੀਤੀ ਗਈ। ਤੇ ਦੱਸ ਦਈਏ, ਪੁਲਿਸ ਨੂੰ ਇਤਲਾਹ ਮਿਲਣ ਤੇ ਨਸ਼ੇ ਦਾ ਵਪਾਰ ਕਰਨ ਵਾਲੇ ਬਾਊਂਸਰ ਨੂੰ ਘਰ ਦੇ ਵਿੱਚ ਹੀ ਜਿਹੜਾ ਹੈ ਉਹ ਦਬੋਚਿਆ ਤੇ ਪੁਲਿਸ ਨੇ ਇਸ ਬਾਊਂਸਰ ਕੋਲੋਂ 5 ਗ੍ਰਾਮ ਦੇ ਕਰੀਬ ਨਸ਼ਾ ਜਿਹੜਾ ਹੈਰੋਇਨ ਹੈ ਉਹ ਬਰਾਮਦ ਕੀਤੀ ਹੈ। ਤੇ ਉੱਥੇ ਹੀ ਪੁਲਿਸ ਮੁਤਾਬਿਕ ਇਹ ਬਾਊਂਸਰ ਜਿਹੜਾ ਹੈ ਪਹਿਲਾਂ ਵੀ ਸ਼ਰਾਬ ਦੇ ਮਾਮਲੇ 'ਚ ਇਸ ਦੇ ਉੱਤੇ ਜਿਹੜਾ ਹੈ ਉਹ ਪਰਚਾ ਦਰਜ ਹੋ ਚੁੱਕਿਆ ਹੈ। ਤੇ ਡੀਐਸਪੀ ਸਮਰਾਲਾ ਨੇ ਦੱਸਿਆ ਕਿ ਕਿਸੇ ਵੱਲੋਂ ਇਤਲਾਹ ਮਿਲਣ ਤੇ ਇਸ ਬਾਊਂਸਰ ਦੇ ਘਰ ਛਾਪੇਮਾਰੀ ਕੀਤੀ ਗਈ ਤੇ ਜਿੱਥੇ ਇਸ ਦੇ ਕੋਲੋਂ 5 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਇਸ ਨੂੰ ਕਾਬੂ ਕਰ ਲਿਆ ਗਿਆ ਹੈ। ਤੇ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਇਹ ਨਸ਼ਾ ਵੇਚਣ ਦਾ ਕੰਮ ਕਰਦਾ ਹੈ ਤੇ ਉਹਨਾਂ ਦੱਸਿਆ ਹੈ ਕਿ ਇਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇਗੀ ਤੇ ਇਹ ਨਸ਼ਾ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿਸ ਨੂੰ ਸਪਲਾਈ ਕਰਦਾ ਸੀ, ਇਸ ਦੇ ਉੱਤੇ ਪੂਰੀ ਕਾਰਵਾਈ ਪੁਲਿਸ ਦੇ ਵੱਲੋਂ ਹੁਣ ਕੀਤੀ ਜਾਵੇਗੀ।
ਇਹ ਜੀ ਸਾਡੇ ਮਾਨਯੋਗ ਐਸਐਸਪੀ ਖੰਨਾ ਮੈਡਮ ਜੋਤੀ ਯਾਦਵ ਬੈਂਸ ਜੀ ਵੱਲੋਂ ਜਿਹੜੀ ਹੈ ਸਵੇਰੇ ਤੜਕੇ ਦੇ ਨਸ਼ੇ, ਜਿਹੜੇ ਨਸ਼ੇ ਦੇ ਸੌਦਾਗਰ ਨੇ, ਨਸ਼ਾ ਵੇਚਣ ਵਾਲੇ, ਉਹਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਜਿਸ ਦੇ ਤਹਿਤ ਅਸੀਂ ਸਮਰਾਲਾ ਦੇ ਮਾਛੀਵਾੜਾ ਅਪਰੋਕਸੀਮੇਟ 12 ਜਗ੍ਹਾ ਤੇ ਰੇਡ ਕੀਤੀ ਹੈ। ਸਾਨੂੰ ਜਿਹੜਾ ਕਾਫੀ ਦੇਰ ਤੋਂ ਜਿਹੜਾ ਸਮਰਾਲੇ ਏਰੀਏ ਦੇ ਵਿੱਚ ਜਿਹੜਾ ਸਰਗਰਮ ਸੀ, ਏਲੀਅਸ ਸਾਹਿਲ, ਏਲੀਅਸ ਬਾਊਂਸਰ ਵੀ ਇਹਨੂੰ ਕਹਿੰਦੇ ਸੀ, ਤੇ ਸਨ of Sikandar Singh, ਇਹ ਮਾਤਾ ਦੁਰਗਾ ਮੰਦਰ ਮਹੱਲੇ ਸਮਰਾਲੇ ਦਾ ਰਹਿਣ ਵਾਲਾ ਸੀ। ਇਹ ਜਿਹੜਾ ਨਸ਼ਾ ਵੇਚਣ ਦਾ ਸ਼ਹਿਰ ਦੇ ਵਿੱਚ ਕੰਮ ਕਰਦਾ ਸੀ। ਇਹਨੂੰ ਅਸੀਂ ਅੱਜ ਸਵੇਰੇ ਇਹਦੇ ਰੇਡ ਕਰਕੇ, ਆਪਣਾ ਸਵੇਰੇ 11-12 ਵਜੇ ਰੇਡ ਕਰਕੇ ਇਹਨੂੰ ਫੜਿਆ। ਇਹਦੇ ਕੋਲੋਂ 4.90 ਗ੍ਰਾਮ ਜਿਹੜੀ ਹੈਰੋਇਨ ਹੈ ਮੌਕੇ ਤੋਂ ਬਰਾਮਦ ਕੀਤੀ ਹੈ। ਇਸ ਤੋਂ ਬਿਨਾਂ ਇਸ ਨੂੰ ਆਲਰੇਡੀ ਇੱਕ ਜਿਹੜੇ ਤਿੰਨ ਬੰਦੇ ਫੜੇ ਸੀ, ਉਹਦੇ ਮੁਕੱਦਮੇ ਵਿੱਚ ਵੀ ਨਾਮਜ਼ਦ ਕੀਤਾ ਹੋਇਆ। ਉਹਦੀ ਇੰਟਰੋਗੇਸ਼ਨ ਦੇ ਬੇਸ ਤੇ ਵੀ ਇਹ ਬੰਦਾ ਆਇਡੈਂਟੀਫਾਈ ਹੋਇਆ ਸੀ। ਇਸ ਤੋਂ ਬਿਨਾਂ ਸ਼ਹਿਰ ਦੇ ਸਾਡੇ ਜਿਹੜੇ ਮੌਜੂਦ ਬੰਦੇ ਸੀ, ਇੱਕ ਦੋ ਮੌਜੂਦ ਬੰਦਿਆਂ ਨੇ ਵੀ ਸਾਨੂੰ ਜਿਹੜਾ ਇਹਦੀ ਇਨਫੋਰਮੇਸ਼ਨ ਦਿੱਤੀ ਸੀ ਤੇ ਜਿਹਦੇ ਅਸੀਂ ਟਿਪ ਨੂੰ ਅੱਗੇ ਇਹਦੀ ਇਨਵੈਸਟੀਗੇਸ਼ਨ ਅੱਗੇ ਇਹਨੂੰ ਵਧਾਉਂਦੇ ਹੋਏ ਇਹਨੂੰ ਅੱਜ ਕਾਬੂ ਕਰਕੇ ਇਹਦੇ ਖਿਲਾਫ FIR number 54 under section 21 61 85। ਇਸ ਤੋਂ ਬਿਨਾਂ ਇਸ ਦੇ ਖਿਲਾਫ ਹੈਬਚੁਅਲ ਅਫੈਂਡਰ ਵਾਲਾ ਸੈਕਸ਼ਨ 111 BNS ਵੀ ਲਗਾਈ ਗਈ ਹੈ।
ਸਰ, ਇਹਦੇ ਕੋਲ ਕੀ ਬਰਾਮਦ ਕੀ ਹੋਇਆ ਜੀ ਇਹਦੇ ਕੋਲੋਂ?
ਇਹਦੇ ਕੋਲ 4.90 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਤੇ ਸਰ, ਬਾਊਂਸਰ ਕਿਹਾ ਜਾ ਰਿਹਾ ਇਹਨੂੰ, ਕੀ ਬਾਊਂਸਰ ਸੀ ਤੁਸੀਂ?
ਇਹ ਬਾਊਂਸਰ ਦਾ ਵੀ ਜਿਹੜਾ ਕੰਮ ਕਰਦੇ ਰਹੇ ਨੇ। ਈਵਨ ਕਿ ਇਹਦੇ ਜਿਹੜਾ ਹੁਣ ਅਸੀਂ ਬੈਕਵਰਡ ਲਿੰਕ ਤੇ ਵੀ ਜਾ ਰਹੇ ਹਾਂ, ਕਿੱਥੋਂ ਲੈ ਕੇ ਆਇਆ ਸੀ।
ਇਹਦਾ ਟਰੈਕ ਰਿਕਾਰਡ ਕੀ ਹੈ ਸਰ?
ਇਹਦਾ ਟਰੈਕ ਰਿਕਾਰਡ ਸਾਡੇ ਕੋਲ ਅਜੇ ਜਿਹੜਾ ਆਲਰੇਡੀ ਇਹਦੇ ਖਿਲਾਫ ਸ਼ਰਾਬ ਵੇਚਣ ਦਾ ਪਰਚਾ ਵੀ ਦਰਜ ਹੈ। ਇਸ ਤੋਂ ਪਹਿਲਾਂ ਜਿਹੜਾ ਇੱਕ ਅਸੀਂ 2 ਦਿਨ ਪਹਿਲੇ ਪਰਚਾ ਦਿੱਤਾ, ਉਹ ਬੰਦਿਆਂ ਨੇ ਵੀ ਜਿਹੜੀ ਆ ਉਸ ਲੀਡ ਵੀ ਅੱਗੇ ਵਧਾਉਂਦੇ ਹੋਏ ਉਹਨਾਂ ਬੰਦਿਆਂ ਨੇ ਵੀ ਜਿਹੜੀ ਆ ਸਪਲਾਈ ਇਹਨੇ ਕੀਤੀ ਸੀ ਹੈਰੋਇਨ ਦੀ।
ਇਹ ਖੁਦ ਪੀਣ ਦਾ ਆਦੀ ਹੈ ਜੀ?
ਹਾਂ, ਉਹ ਇਹਦਾ ਹੁਣ ਮੈਡੀਕਲ ਜਿਹੜਾ ਡੋਪ ਟੈਸਟ ਕਰਾਵਾਂਗੇ, ਉਹਦਾ ਕਲੀਅਰ ਹੋ ਜਾਊਗਾ।
ਅੱਛਾ, ਇਹਦੀ ਕੋਈ ਚੇਨ ਜਿਹੜੀ ਹੈਗੀ ਹੈ, ਉਹ ਉਹਦੇ ਨੂੰ ਡਿਟੈਕਟ ਕੀਤਾ ਜੀ?
ਇਹਦਾ ਬਿਲਕੁਲ ਕਰਾਂਗੇ ਜੀ, ਅਜੇ ਹੁਣੇ ਅਰੈਸਟ ਕੀਤਾ ਹੈ, ਪਰਚਾ ਦਿੱਤਾ ਹੈ। ਇਹਦਾ ਬੈਕਵਰਡ ਲਿੰਕ ਵੀ ਖੰਗਾਲਾਂਗੇ ਤੇ ਜਿਹੜਾ ਫਾਰਵਰਡ ਲਿੰਕ ਵੀ ਖੰਗਾਲਾਂਗੇ, ਅੱਗੇ ਕਿਹਨੂੰ ਕਿਹਨੂੰ ਦਿੰਦਾ ਸੀ ਤੇ ਪਿੱਛੋਂ ਕਿਹੜੇ ਬੰਦੇ ਤੋਂ ਲੈ ਕੇ ਆਉਂਦਾ ਸੀ।
ਰਿਮਾਂਡ ਵਗੈਰਾ ਲਿਆ ਗਿਆ ਜੀ?
ਇਹਦਾ ਅੱਜ ਪੇਸ਼ ਕਰਾਂਗੇ ਜੀ ਅਜੇ ਕੱਲ੍ਹ।
ਕੱਲ੍ਹ, ਠੀਕ ਹੈ।